Koi Bole Ram Ram, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਇਲਾਹੇ, ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ, ਕੋਈ ਹਜ ਜਾਏ। ਕੋਈ ਤੀਰਥਾਂ ਤੇ ਜਾਂਦਾ ਹੈ, ਕੋਈ ਹਜ ਕਰਨ ਜਾਂਦਾ ਹੈ, ਨਾ ਤੀਰਥਾਂ ਵਾਲੇ ਨੂੰ ਮੋੜ ਤੇ ਨਾ ਹਜ ਕਰਨ ਵਾਲੇ ਨੂੰ ਮਾੜਾ ਕਹੇ, ਦੋਵੇਂ ਠੀਕ ਨੇ। ਕੋਈ ਨਹਾਵੇ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਵਾਏ। ਕੋਈ ਪੂਜਾ ਕਰਦਾ ਤੇ ਕੋਈ ਸਿਰ ਨਵਾਉਂਦਾ, ਧੌਣ ਅਕੜਾਉਂਦਾ ਤੇ ਨਵਾਉਂਦਾ ਤਾਂ ਹੈ, ਤੇ ਤੈਨੂੰ ਗਰਮੀ ਕਾਹਦੀ, ਤੂੰ ਬੁਰਾ ਕਾਹਨੂੰ ਮੰਨਦਾ? ਪਰ ਨਾਲ ਬਾਣੀ ਚ ਵਾਧਾ ਹੈ, ਇਹ ਸਾਨੂੰ ਸੁਚੇਤ ਵੀ ਕਰਦੀ ਭਾਈ ਜੀ। ਆਪਾਂ ਕਹਿੰਦੇ prevention is better than cure, ਇਲਾਜ ਨਾਲੋਂ ਪਰਹੇਜ਼ ਚੰਗਾ। ਇਹ ਕਹਿੰਦਾ ਆਹ ਚੀਜ਼ ਖਾ ਤੇ ਇਹਦੇ ਤੋਂ ਪਰਹੇਜ਼ ਕਰ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚੱਲੇ ਵਿਕਾਰ। ਜਿਹਦੇ ਖਾਣ ਨਾਲ ਵਿਕਾਰ ਪੈਦਾ ਹੁੰਦਾ ਉਹ ਕੁਝ ਵੀ ਨਾ ਖਾ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪਹਿਦੇ ਤਨ ਪੀੜੀਏ ਮਨ ਮੈਂ ਚੱਲੇ ਵਿਕਾਰ। ਜਿਹੜੇ ਕੱਪੜੇ ਪਾਉਣ ਨਾਲ ਤੇਰੇ ਮਨ 'ਚ ਵਿਕਾਰ ਪੈਦਾ ਹੁੰਦੇ ਤੇ ਉਹ ਵੀ ਨਾ ਕੰਮ ਕਰ। ਜਦੋਂ ਮੈਂ ਗੱਲ ਕਰਦਾ ਤੇ ਮੈਨੂੰ ਆਪਣਾ ਚਾਚਾ ਸੰਤ ਕਰਤਾਰ ਸਿੰਘ ਚੇਤੇ ਆ ਜਾਂਦਾ ਹੈ। ਉਹਨਾਂ ਕਥਾ ਕਰਦਿਆਂ ਕਰਦਿਆਂ ਕਹਿਣਾ, ਬੀਬੀ ਬੱਚੀਏ, ਧੀਏ ਰਾਣੀਏ, ਤੂੰ ਕਹਿੰਦੀ ਮੇਰੇ ਵੱਲ ਲੋਕੀ ਵੇਖਦੇ ਨੇ, ਤੂੰ ਵੇਖਣ ਵਾਲੀ ਬਣ ਕੇ ਹੀ ਨਾ। ਜੇ ਤੂੰ ਸਾਦੇ ਕੱਪੜੇ ਪਾ ਕੇ ਆਵੇਂਗੀ ਨਾ, ਤੈਨੂੰ ਕੋਈ ਨਹੀਂ ਵੇਖੇ ਵੇਖੇਗਾ, ਤੇ ਜੇ ਤੇਰਾ ਲਿਬਾਸ ਗਲਤ ਹੋਇਆ ਤੇ ਲੋਕਾਂ ਨੇ ਤੈਨੂੰ ਓਹਲੇ ਹੋ ਕੇ ਉਂਗਲਾਂ ਕਰਨੀਆਂ। ਇਸ ਕਰਕੇ ਉਹ ਖਾ ਨਾ, ਉਹ ਪਹਿਨ ਨਾ। ਮੈਂ ਗੱਲ ਕਰਨ ਲੱਗਾ ਸਾਂ ਪੂਜਾ ਦੀ। ਬਾਪੂ ਕਹਿੰਦਾ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਚਿੱਤੇ ਪੁਨੀਤ ਨਾ ਪਾਓ। ਤੇ ਆਪਾਂ ਪਤਾ ਕੀ ਕਰਦੇ ਆ, ਬੁੱਢੀ ਦਾ ਵਿਆਹ ਕਰਨਾ ਤੇ ਗੁਰਦੁਆਰੇ ਦੇਗ ਵੀ ਕਰਾ ਲਈ ਤੇ ਮੁੜ ਕੇ ਆਪਾਂ ਘਰ ਵਾਲੀ ਨੂੰ ਕਹਿੰਦੇ ਮੈਂ ਪੰਡਤ ਕੋਲੋਂ ਪੁੱਛਾਂ ਵੀ ਕਿੰਨਵੇਂ ਨਰਾਤੇ ਦਾ ਵਿਆਹ ਕਰਨਾ, ਤੇਰਾ ਬੇੜਾ ਤਰਜਾ ਤੇ ਗੁਰਦੁਆਰੇ ਦੇਗ ਕਰਾਉਣ ਦਾ ਮਤਲਬ ਕੀ ਹੋਇਆ? ਜੇ ਨਰਾਤਾ ਜਿਵੇਂ ਤੈਨੂੰ ਚਿੰਬੜਿਆ ਤੇ ਕਿਹੜੇ ਨਰਾਤੇ ਦੀ ਗੱਲ ਕਰਦਾ? ਸਗਨ ਅਪਸਗਨ ਤਿਸ ਕੋ ਲੱਗੇ ਜੇ ਚੀਤ ਨਾ ਆਵੇ। ਇਹ ਸਗਨ ਤੇ ਬਸਗਨ ਉਹਨਾਂ ਵਾਸਤੇ ਨੇ ਜਿਹੜੇ ਉਹਨੂੰ ਭੁੱਲ ਗਏ ਨੇ ਤੇ ਜਿਹੜੇ ਉਹਨੂੰ ਚੇਤੇ ਕਰਦੇ ਨੇ। ਵਿਘਨ ਨਾ ਕੋ ਲਾਗਤਾ ਪ੍ਰਭ ਪਏ ਅਰਦਾਸ। ਜਿਹੜੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਨੇ ਨਾ, ਉਹਨਾਂ ਨੂੰ ਵਿਘਨ ਪੈਂਦਾ ਹੀ ਕੋਈ ਨਹੀਂ। ਮੁੱਕ ਦੀ ਗੱਲ, ਗੁਰੂ ਪਾਤਸ਼ਾਹ ਨੇ ਬਾਣੀ ਉਚਾਰੀ, ਸਰਕਾਰ ਨੂੰ ਚੰਗੀ ਨਾ ਲੱਗੀ ਤੇ ਗੁਰਮੁਖੋ ਬਾਬੇ ਨਾਨਕ ਨੂੰ ਕੈਦ ਕੀਤਾ। ਗੁਰੂ ਅੰਗਦ ਸਾਹਿਬ ਵਾਲੇ ਪਾਸੇ ਤਲਵਾਰ ਕੱਢੀ, ਲੇਕਿਨ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਸ਼ਹੀਦ ਕੀਤਾ। ਨਾਵੇਂ ਪਾਤਸ਼ਾਹ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ। ਆ ਜਿਹੜੇ ਕਹਿੰਦੇ ਬਾਣੀ 'ਚ ਕੀ ਤਾਕਤ ਹੈ, ਮਤੀ ਦਾਸ ਨੂੰ ਆਰੇ ਨਾਲ ਚੀਰਨ ਲੱਗੇ ਤੇ ਕਹਿਣ ਲੱਗੇ ਤੇਰੀ ਅੰਤਮ ਖਾਹਿਸ਼। ਕਹਿੰਦਾ ਮੇਰੀ ਇੱਕੋ ਖਾਹਿਸ਼ ਹੈ ਵੀ ਤੁਸੀਂ ਆਰੇ ਨਾਲ ਚੀਰੋ ਤੇ ਮੇਰਾ ਮੂੰਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਿੰਜਰੇ ਵਾਲੇ ਪਾਸੇ ਹੋਵੇ। ਤੇ ਕਹਿਣ ਲੱਗੇ ਪਿੰਜਰੇ ਨਾਲ ਕੀ ਹੋ ਜਾਏਗਾ ਤੈਨੂੰ? ਉਸ ਮਸੀ ਦਾਸ ਨੇ ਪੰਕਤੀ ਪੜ੍ਹੀ, ਧਨਾਸਰੀ ਮਹੱਲਾ ਪੰਜਵਾਂ, ਚਤਰ ਦਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਤੁਹਾਡੇ ਆਰੇ ਦੀ ਮੈਨੂੰ ਪੀੜ ਨਹੀਂ ਹੋਵੇਗੀ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮੈਨੂੰ ਵੇਖ ਰਿਹਾ ਹੈ। ਇੱਕ ਗ੍ਰੰਥ ਹੈ ਸ਼ਹੀਦ ਬਿਲਾਸ। ਸ਼ਹੀਦ ਬਿਲਾਸ ਗ੍ਰੰਥ ਵਿੱਚ ਲਿਖਿਆ ਹੈ, ਜਦੋਂ ਭਾਈ ਮਤੀ ਦਾਸ ਆਰੇ ਨਾਲ ਚੀਰਿਆ ਗਿਆ ਨਾ, ਦੋ ਫਾੜ ਹੋ ਗਏ, ਉਦੋਂ ਅਜੇ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਆਇਆ ਸੀ।
ਔਰ ਦੋ ਫਾੜਿਆਂ ਚੋਂ ਆਵਾਜ਼ ਆਈ, ਸੰਪੂਰਨ ਪਾਠ ਹੋਇਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਨਾਮ ਧਿਆਇਆ ਨਾ, ਉਹ ਤਾਂ ਮਿਹਨਤ ਕਰਕੇ ਚਲੇ ਗਏ, ਉਹਨਾਂ ਦੇ ਨਾਲ ਦੂਜਿਆਂ ਦੀ ਕਲਿਆਣ ਵੀ ਹੋ ਗਈ। ਹੋਰ ਵੀ ਜਿਹੜੇ ਸਿੰਘ ਸਾਹਿਬ ਭਾਈ ਰਾਮ ਸਿੰਘ ਨੇ ਨਾ, ਮੇਰੇ ਭਰਾ ਨੇ, ਉਹ ਚਾਚੇ ਦੇ ਪੁੱਤ, ਉਹ ਮੈਂ ਉਹਨਾਂ ਨੂੰ ਮਿਲਣ ਗਿਆ ਤੇ ਸਾਡਾ ਪਿਆਰ ਬੜਾ, ਮੈਥੋਂ ਬਹੁਤ ਛੋਟਾ ਹੈ, ਤੇ ਮੈਨੂੰ ਕਹਿੰਦਾ ਆ ਗਿਆ ਭੁੱਖੜਾ ਚਾਹ ਪੀਣ, ਭਰਾ ਨੂੰ ਹੋਇਆ ਵੱਡਾ ਗਿਆਨੀ। ਮੈਂ ਕਿਹਾ ਵੀ ਮਿੱਤਰਾ, ਨਾ ਤੇਰਾ ਪਿਓ ਹਾਈ ਕੋਰਟ ਦਾ ਵਕੀਲ ਹੈ ਤੇ ਨਾ ਮੇਰਾ ਪਿਓ ਹਾਈ ਕੋਰਟ ਦਾ ਵਕੀਲ ਹੈ, ਤੇਰਾ ਪਿਤਾ ਵੀ ਅਨਪੜ੍ਹ ਤੇ ਮੇਰਾ ਵੀ ਅਨਪੜ੍ਹ। ਮੈਂ ਕਿਹਾ ਸੀ ਦੀ ਵੀ ਚਾਚੇ ਕਰਤਾਰ ਸਿੰਘ ਨੂੰ ਤੇਰਾ ਤਾਇਆ ਸੀ, ਮੇਰਾ ਚਾਚਾ ਸੀ, ਉਹਨਾਂ ਬ੍ਰਹਮ ਵਿਦਿਆ ਦਿੱਤੀ ਤੇ ਆਪਾਂ ਬਾਬੇ ਬੁੱਢੇ ਦੇ ਸਥਾਨ ਤੇ ਬਹਿੰਦੇ ਹਾਂ ਗੁਰਮੁਖੋ। ਇਹਦਾ ਅਰਥ ਹੈ ਹੋਰ ਕੇਤੀ ਛੁੱਟੀ ਨਾਲ ਕਮਾਈ ਉਹਨਾਂ ਨੇ ਕੀਤੀ ਤੇ ਨਾਲ ਸਾਡੇ ਵਰਗਿਆਂ ਦਾ ਕੰਮ ਵੀ ਬਣ ਗਿਆ। ਦੂਜੇ ਨੰਬਰ ਤੇ ਗੁਰਮੁਖੋ ਭਾਈ ਦਿਆਲ ਦਾਸ ਨੂੰ ਦੇਗ ਵਿੱਚ ਵਾਲਿਆ। ਸਾਨੂੰ ਮਾੜੀ ਜਿਹੀ ਤਕਲੀਫ ਹੋਵੇ ਤੇ ਆਪਾਂ ਆਏ ਆਏ ਕਰਦੇ ਹਾਂ, ਮਾਸ ਅੱਡ ਹੋ ਗਿਆ, ਹੱਡੀਆਂ ਅਲੱਗਾ ਹੋ ਗਈਆਂ, ਲੇਕਿਨ ਉਸ ਦੇਗ ਚੋਂ ਆਵਾਜ਼ ਆਉਂਦੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਸਰਾ। ਸੁਖ ਪਰਮਾਤਮਾ ਦੇ ਨਾਮ ਤੇ ਨਾਮ ਸੁਖ ਕਿਹਨਾਂ ਨੂੰ? ਜਿਨ੍ਹਾਂ ਦਾ ਮਨ ਟਿਕਿਆ। ਭਾਈ ਸਤੀ ਦਾਸ, ਉਹਨੂੰ ਰੂੰ ਚ ਲਪੇਟ ਕੇ ਸਾੜਿਆ ਗਿਆ। ਮੈਨੂੰ ਇੱਕ ਅਨਪੜ੍ਹ ਬਜ਼ੁਰਗ ਮਿਲਿਆ ਸਿਆਣੀ ਉਮਰ ਦਾ, ਕਹਿੰਦਾ ਗਿਆਨੀ ਜੀ ਮੇਰਾ ਕੀ ਬਣੇਗਾ? ਅੰਮ੍ਰਿਤਧਾਰੀ ਸੀ। ਮੈਂ ਕਿਹਾ ਕੀ ਗੱਲ ਭਾਈ ਸਾਹਿਬ ਬਜ਼ੁਰਗੋ ਕੀ ਗੱਲ ਹੈ? ਕਹਿੰਦਾ ਗਿਆਨੀ ਜੀ ਮੈਂ ਤਾਂ ਬਿਲਕੁਲ ਚਿੱਟਾ ਅਨਪੜ੍ਹ ਹਾਂ ਤੇ ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਮੈਨੂੰ ਤਾਂ ਵਾਹਿਗੁਰੂ ਵਾਹਿਗੁਰੂ ਆਉਂਦਾ। ਮੈਂ ਕਿਹਾ ਬਜ਼ੁਰਗਾ ਮੇਰਾ ਤਾਂ ਜੀ ਚਾਹੁੰਦਾ ਵੀ ਮੈਂ ਤੇਰੇ ਪੈਰਾਂ ਨੂੰ ਚੁੰਮਾਂ। ਕਹਿੰਦਾ ਗਿਆਨੀ ਜੀ ਮਖੌਲ ਕਰਨ ਲੱਗ ਪਏ। ਮੈਂ ਕਿਹਾ ਮਖੌਲ ਨਹੀਂ ਕਰਦਾ, ਭਾਵੇਂ ਅਸੀਂ ਬਾਣੀ ਪੜ੍ਹਦੇ ਹਾਂ, ਸਾਡਾ ਨਿਸ਼ਾਨਾ ਤਾਂ ਵਾਹਿਗੁਰੂ ਨੂੰ ਮਿਲਣਾ, ਤੇ ਤੂੰ ਪਹਿਲਾਂ ਵਾਹਿਗੁਰੂ ਨੂੰ ਜਪਦਾ, ਤੂੰ ਗੁਰਮੁਖਾ ਵਾਹਿਗੁਰੂ ਤੋਂ ਅਗਾਂਹ ਮੱਖੀਓਂ ਪਰੇ ਉਜਾੜ ਹੈ। ਇਹ ਨਾ ਕਿਹਾ ਕਰੋ ਵਾਹਿਗੁਰੂ ਛੋਟਾ ਹੈ। ਇੱਕ ਅਨਪੜ੍ਹ ਬੰਦੇ ਨੂੰ ਚੈੱਕ ਮਿਲਿਆ ਦਸ ਲੱਖ ਦਾ ਤੇ ਆਪਣੇ ਚਾਚੇ ਦੇ ਪੁੱਤ ਨੂੰ ਕਹਿਣ ਲੱਗਾ ਕਾਗਜ਼ ਮੱਥੇ ਮਾਰ ਕੇ ਪਤਾ ਨਹੀਂ ਕੀ ਲਿਖਿਆ ਹੈ। ਉਹਦਾ ਭਰਾ ਪੜ੍ਹਿਆ ਸੀ, ਕਹਿਣ ਲੱਗਾ ਭਾਊ ਵੇਖੀ ਪਾੜਨਾ ਦਈਏ ਦਸ ਲੱਖ ਦਾ ਚੈੱਕ ਹੀ, ਇਹਨੂੰ ਇਹ ਨਾ ਕਹੋ ਨਿੱਕਾ ਜਿਹਾ ਕਾਗਜ਼ ਦਾ ਟੁਕੜਾ ਹੈ। ਇਸ ਕਿਹੜਾ ਵਾਹਿਗੁਰੂ ਹੈ ਨਾ, ਇਹਨੂੰ ਇਹ ਨਾ ਕਿਹਾ ਕਰੋ ਇਹ ਛੋਟਾ, ਇਹ ਗੁਰਮੁਖੋ ਮੁਕਤੀ ਦਾ ਦਰਵਾਜ਼ਾ ਹੈ। ਤੇ ਗੁਰੂ ਕਿਰਪਾ ਕਰੇ, ਭਾਵੇਂ ਆਪਾਂ ਅੰਮ੍ਰਿਤ ਛਕਦੇ, ਭਾਵੇਂ ਨਿਤਨੇਮ ਕਰਦੇ, ਭਾਵੇਂ ਸੇਵਾ ਕਰਦੇ ਹਾਂ, ਨਿਸ਼ਾਨਾ ਤਾਂ ਵਾਹਿਗੁਰੂ ਤੱਕ ਪਹੁੰਚਣ ਦਾ, ਤੇ ਜਿਹੜੇ ਪਹੁੰਚ ਗਏ ਉਹਨਾਂ ਨੂੰ ਮੁਬਾਰਕ, ਗੁਰੂ ਕਿਰਪਾ ਕਰੇ ਉਹਨਾਂ ਦਾ ਜੀਵਨ ਸਫਲਾ ਹੋ ਗਿਆ। ਗੁਰਮੁਖੋ ਇਸ ਲੜੀ ਦੇ ਤਹਿਤ ਜਿਹੜੀ ਦਿੱਲੀ ਦੀ ਸਰਕਾਰ ਹੈ ਨਾ, ਉਹ ਵਾਰ-ਵਾਰ ਬਾਬੇ ਦੇ ਘਰ ਨੂੰ ਦਬਾਉਂਦੀ ਹੈ ਤੇ ਬਾਬੇ ਦਾ ਘਰ ਅੱਗੋਂ ਉਹਦੇ ਜ਼ੁਲਮ ਨੂੰ ਝੱਲਦਾ ਹੈ। ਆਪ ਜੀ ਨੇ ਇਹ ਤੀਜਾ ਘੱਲੂਘਾਰਾ ਮਨਾਇਆ। ਜਿਹੜੇ ਏਮਨਾਬਾਦ ਦੀ ਮੈਂ ਗੱਲ ਆਰੰਭ ਕੀਤੀ ਹੈ ਨਾ, ਇਹ ਘੱਲੂਘਾਰੇ ਉੱਥੋਂ ਆਰੰਭ ਹੁੰਦੇ ਜਿਹੜੇ ਆਪਾਂ ਮਨਾ ਰਹੇ। ਸੋਮਵਾਰ ਦੀ ਮੱਸਿਆ ਸੀ ਤੇ ਆਪਾਂ ਆਮ ਕਰਕੇ ਮੱਸਿਆ ਪੁੰਨੇ ਤੇ ਸੰਗਰਾਂਦ ਵਾਲੇ ਦਿਨ ਵੀ ਚਲੋ ਕਹਿੰਦੇ ਮਹੀਨਾ ਬਾਅਦ, ਕਮ ਸੇ ਕਮ ਮਹੀਨੇ ਬਾਅਦ ਵੀ ਅਸੀਂ ਮੱਥਾ ਟੇਕ ਆਈਏ, ਗੁਰਦੁਆਰੇ ਇਸ਼ਨਾਨ ਕਰੀਏ। ਇਹ ਗੱਲ ਦਾ ਮੈਨੂੰ ਜੇ ਤੁਸੀਂ ਪੁੱਛ ਲਓ ਤੇ ਮੇਰੇ ਕੋਲ ਜਵਾਬ ਹੈ ਨਹੀਂ। ਸਾਡੇ ਹਿੰਦੁਸਤਾਨ ਦੇ ਵਿੱਚ ਸੋਮਵਾਰੀ ਮੱਸਿਆ ਨੂੰ ਬਹੁਤ ਮਹੱਤਵ ਦਿੰਦੇ ਨੇ ਤੇ ਕਿਉਂ ਦਿੰਦੇ ਨੇ, ਇਸ ਗੱਲ ਦਾ ਮੈਂ ਜਵਾਬ ਨਹੀਂ ਜਾਣਦਾ।
ਸੋਮਵਾਰ ਦੀ ਮੱਸਿਆ, ਇਹ ਉਦੋਂ ਦੀ ਗੱਲ ਹੈ। ਹੁਣ ਤਾਂ ਆਪਾਂ ਪਿੰਡਾਂ ਦੇ ਮਾਲਕਾਂ, ਜ਼ਮੀਨਾਂ ਦੇ ਮਾਲਕਾਂ, ਸਾਡੇ ਕੋਲ ਬੜੇ ਸੋਹਣਾ ਸਹੂਲਤਾਂ ਨੇ। ਜਦੋਂ ਆਪਣੇ ਬਜ਼ੁਰਗਾਂ ਦਾ ਕੋਈ ਘਰ ਘਾਟ ਨਹੀਂ ਸੀ ਹੁੰਦਾ, ਉਦੋਂ ਏਮਨਾਬਾਦ ਇਹ ਇਸ਼ਨਾਨ ਕਰਨ ਗਏ, ਮੱਥਾ ਟੇਕਣ ਗਏ। ਤੇ ਇਹ ਗੱਲ ਮੈਂ ਰੋਜ਼ ਕਹਿਣਾ, ਆਪਾਂ ਬਹਾਦਰ ਵੀ ਬੜੇ ਆ ਤੇ ਆਪਣੇ ਚ ਗਦਾਰ ਵੀ ਇੰਨੇ ਜ਼ਿਆਦਾ ਨਹੀਂ, ਗਿਣੇ ਨਹੀਂ ਜਾਂਦੇ। ਬਹਾਦਰਾਂ ਵਿੱਚ ਕੋਈ ਕਮੀ ਨਹੀਂ, ਲੇਕਿਨ ਬਹਾਦਰਾਂ ਨੂੰ ਲੋਕੀ ਮੱਥਾ ਟੇਕਦੇ ਨੇ ਤੇ ਗਦਾਰਾਂ ਨੂੰ ਲਾਹਨਤਾਂ ਪਾਉਂਦੇ ਨੇ। ਮੈਂ ਫਰੀਦਕੋਟ ਕਥਾ ਕਰਨ ਜਾਂਦਾ, ਉੱਥੇ ਪਹਾੜਾ ਸਿੰਘ ਦੇ ਮਹਿਲ ਨੇ, ਤੇ ਮੈਂ ਚੇਚੇ ਤੌਰ ਤੇ ਬਾਰੀ ਖੋਲ ਕੇ ਨਾਲੇ ਬੂਹੇ ਅੱਗੇ ਥੁੱਕਦਾ ਤੇ ਨਾਲੇ ਲਾਹਨਤਾਂ ਪਾਉਣਾ, ਫਿੱਟੇ ਮੂੰਹ ਤੇਰਾ ਪਹਾੜਾ ਸਿੰਘ। ਇਹ ਮੈਂ ਕਹਿੰਦਾ ਜੀ ਆਦਮੀ ਕਿਉਂ? ਉਹ ਗਦਾਰ ਸੀ, ਉਹਨੇ ਸਾਡਾ ਸਿੱਖ ਰਾਜ ਗੁਲਾਮ ਕਰਾਇਆ। ਸ਼ਾਹ ਮੁਹੰਮਦ ਨੇ ਗਵਾਹੀ ਦਿੱਤੀ ਜੀ ਆਪਣੀ ਪੁਸਤਕ 'ਚ, ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਸਿੰਘਾਂ ਨਾਲ ਸੀ ਉਸ ਦੀ ਗੈਰਸ਼ਾਲੀ, ਟੁੰਡੇ ਲਾਟ ਨੂੰ ਭੱਜ ਕੇ ਜਾਏ ਮਿਲਿਆ, ਗੱਲ ਜਾਏ ਦਿੱਤੀ ਸਾਰੀ ਭੇਤ ਵਾਲੀ, ਇੱਥੋਂ ਹਰਨ ਹੋ ਗਿਆ ਹੈ ਖਾਲਸਾ ਜੀ, ਚੌਦਾਂ ਹੱਥਾਂ ਦੀ ਮਾਰ ਕੇ ਜਾਨ ਛਾਲੀ, ਸ਼ਾਹ ਮੁਹੰਮਦ ਸਾਹਮਣੇ ਸਿਰੇ ਖਾਨੇ, ਛੱਡ ਗਏ ਨੇ ਸਿੰਘ ਮੈਦਾਨ ਖਾਲੀ। ਅਸੀਂ ਮੁੱਦਕੀ ਦੇ ਜੰਗ ਵਿੱਚ ਜਿੱਤੇ ਹੋਏ ਵੀ ਹਾਰ ਗਏ ਗਦਾਰ ਦੀ ਗਦਾਰੀ ਕਰਕੇ। ਤੇ ਜਦੋਂ ਅਸੀਂ ਉਹਨਾਂ ਹਰੀ ਕੇ ਪੱਤਨ ਲੰਘਦੇ ਹਾਂ, ਸੱਜੇ ਪਾਸੇ ਲਿਖਿਆ ਸ਼ਾਮ ਸਿੰਘ ਅਟਾਰੀ ਗੇਟ, ਤੇ ਆਪਣੇ ਆਪ ਸਿਰ ਝੁਕਦਾ ਹੈ। ਮੇਵਾ ਸਿੰਘ ਤੇ ਮਾਕੇ ਗਾਂ ਹੋਏ ਸਿੱਧੇ, ਹੱਲੇ ਤਿੰਨ ਫਰੰਗੀ ਦੇ ਤੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿਪੂਆਂ ਲਹੂ ਨਿਚੋੜ ਸੁੱਟੇ, ਸ਼ਾਮ ਸਿੰਘ ਸਰਦਾਰ ਅਟਾਰੀ ਵਾਲੇ ਮਨ ਸ਼ਾਸਤਰੀ ਜੋੜ ਵਿਛੋੜ ਸੁੱਟੇ। ਔਰ ਗੁਰਮੁਖੋ ਬਾਬੇ ਸ਼ਾਮ ਸਿੰਘ ਅੱਗੇ ਮੱਥਾ ਟੇਕਦੇ ਆ, ਪਹਾੜਾ ਸਿੰਘ ਵੀ ਮਰ ਗਿਆ, ਬਾਬਾ ਸ਼ਾਮ ਸਿੰਘ ਵੀ ਸ਼ਹੀਦ ਹੋ ਗਿਆ, ਲੇਕਿਨ ਮੱਥਾ ਟੇਕਦੇ ਸ਼ਹੀਦਾਂ ਨੂੰ। ਮੈਂ ਸ਼ਹੀਦ ਬਾਰੇ ਗੁਰਮੁਖੋ ਕੁਰਾਨ ਪੜ੍ਹਿਆ, ਜਿਹੜਾ ਕੁਰਾਨ ਸ਼ਰੀਫ ਹੈ ਨਾ, ਮੈਂ ਉਹਦੇ ਚ ਪੜ੍ਹਿਆ, ਆਪਾਂ ਸ਼ਹੀਦ ਦੇ ਦਿਨ ਬੜੇ ਮਨਾਉਂਦੇ ਹਾਂ। ਜਿੰਨੀ ਵੱਧ ਤੋਂ ਸੁੰਦਰ ਵਿਆਖਿਆ ਕੁਰਾਨ ਵਿੱਚ ਕੀਤੀ, ਇੰਨੇ ਕਿਸੇ ਧਰਮ ਗ੍ਰੰਥ ਵਿੱਚ ਨਹੀਂ। ਇਹ ਲਫ਼ਜ਼ ਅਰਬੀ ਜ਼ਬਾਨ ਦਾ ਹੈ ਤੇ ਲਫ਼ਜ਼ ਸ਼ਹਾਦਤ, ਸ਼ਹੀਦ ਨਹੀਂ ਸ਼ਹਾਦਤ, ਇੱਕ ਤਰਫ ਦਾ ਗਵਾਹ, ਦੂਜਾ ਜੋ ਸੱਚ ਵਾਸਤੇ ਆਪਣੀ ਜਾਨ ਵਾਰਦੇ ਉਹਨੂੰ ਆਪਾਂ ਕਹਿੰਦੇ ਸ਼ਹਾਦਤ। ਕੱਲਾ ਮਰਨ ਕਰਕੇ ਮਾਨ ਕੋਈ ਨਹੀਂ, ਵੇਖਣਾ ਕਿ ਜਿਹਨੇ ਜਾਨ ਦਿੱਤੀ ਉਹਦਾ ਨਿਸ਼ਾਨਾ ਕੀ ਸੀ। ਜਿਵੇਂ ਆਪਾਂ ਬਾਬਾ ਦੀਪ ਸਿੰਘ ਨੂੰ ਸ਼੍ਰੋਮਣੀ ਸ਼ਹੀਦ ਕਹਿੰਦੇ ਆ, ਉਹਦਾ ਨਿਸ਼ਾਨਾ ਕੋਈ ਜ਼ਮੀਨ ਨਹੀਂ ਸੀ, ਉਹਦਾ ਜ਼ਮਾਨਾ ਕੋ ਨਿਸ਼ਾਨਾ ਕੋਈ ਵੱਟ ਨਹੀਂ ਸੀ, ਉਹ ਗੁਰੂ ਦਰਬਾਰ ਨੂੰ ਦੁਸ਼ਟਾਂ ਤੋਂ ਮੁਕਤ ਕਰਾਉਣਾ ਚਾਹੁੰਦਾ ਸੀ। ਔਰ ਇਸ ਕਰਕੇ ਆਪਾਂ ਕਹਿੰਦੇ ਬਾਬਾ ਦੀਪ ਸਿੰਘ ਸ਼੍ਰੋਮਣੀ ਸ਼ਹੀਦ। ਤੇ ਫਿਰ ਆਪਾਂ ਕੋਈ ਨਾ ਕੋਈ ਮੁੱਲ ਮੰਗਦੇ ਆ, ਤੇ ਉਹਨੇ ਕੀ ਆਖਿਆ ਸੀ? ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਿਰ ਦੇ ਕੇ ਵੀ ਆਖਿਆ ਮੈਂ ਅਹਿਸਾਨ ਨਹੀਂ ਕੀਤਾ, ਇਹ ਤੇਰੀ ਅਮਾਨਤ ਸੀ ਤੇ ਗੁਰੂ ਰਾਮਦਾਸ ਪਾਤਸ਼ਾਹ ਮੈਂ ਤੈਨੂੰ ਸਿਰ ਭੇਟ ਕਰ ਦਿੱਤਾ ਤੇ ਮੇਰੇ ਤੇ ਕਿਰਪਾ ਕਰੀ ਮੇਰੀ ਭੇਟ ਪ੍ਰਵਾਨ ਕਰਨੀ। ਗੁਰਮੁਖੋ ਉਸ ਏਮਨਾਬਾਦ ਗਦਾਰਾਂ ਨੇ ਹਮਲਾ ਕੀਤਾ। ਜਿਹੜਾ ਵੱਡਾ ਗਦਾਰ ਸੀ ਉਹਦਾ ਨਾਂ ਸੀ ਲਖਪਤ ਰਾਏ। ਉਹਨੇ ਆਪਣੇ ਭਰਾ ਨੂੰ ਭੇਜਿਆ ਵੀ ਘੇਰਾ ਪਾ ਕੇ ਸਿੱਖ ਇੱਕ ਨਾ ਸੁੱਕਾ ਜਾ ਸਾਰੇ ਮਾਰ ਦੀਂ। ਘੇਰਾ ਪਾਇਆ ਗਿਆ, ਆਪਣੇ ਵਡੇਰੇ ਬਹੁਤ ਸਾਰੇ ਮਾਰੇ ਗਏ। ਮੈਂ ਹਰ ਰੋਜ਼ ਮਜਬੀ ਸਿੰਘ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਉਹਨੂੰ ਸਿਰ ਨਵਾ ਕੇ ਬੇਨਤੀ ਕਰਦਾ ਹਰ ਰੋਜ਼। ਮੈਂ ਕਹਿੰਦਾ ਮੇਰੇ ਭਰਾਓ, ਗਲਤ ਥਾਣਾਂ ਤੇ ਨਾ ਜਾਓ, ਭੁਲੇਖਾ ਨਾ ਖਾਓ। ਗੁਰੂ ਨਾਨਕ ਨੇ ਜੋ ਤੁਹਾਨੂੰ ਮਾਣ ਦਿੱਤਾ ਤੁਹਾਨੂੰ ਉਹਨਾਂ ਨਹੀਂ ਜੇ ਦੇਣਾ, ਜਿਨ੍ਹਾਂ ਦੇ ਕੋਲ ਜਾਂਦੇ ਐਤਵਾਰ।
ਇਹ ਗੁਰੂ ਨਾਨਕ ਦਾ ਘਰ ਹੈ। ਨਾਵੇਂ ਪਾਤਸ਼ਾਹ ਦਾ ਸੀਸ ਲੈ ਕੇ ਆ ਸੀ ਬਾਬਾ ਜੈਤਾ, ਤੇ ਗੁਰੂ ਗੋਬਿੰਦ ਸਿੰਘ ਨੇ ਗੁੱਟੋਂ ਫੜ ਕੇ ਜੱਫੀ ਪਾ ਕੇ ਆਖਿਆ ਸੀ, ਰੰਗਰੇਟੇ ਗੁਰੂ ਕੇ ਬੇਟੇ ਰਹਿ ਪੰਥ ਕੇ ਸੰਗ ਸਮੇਟੇ। ਕਿਤੇ ਚਮਕੌਰ ਦਾ ਜੰਗ ਪੜੋ, ਸਿੰਘ ਸ਼ਹੀਦ ਹੋ ਗਏ ਨੇ। ਬਾਜਾਂ ਵਾਲਾ ਬਾਪੂ ਜਦੋਂ ਕਲਗੀ ਲਾ ਕੇ ਟੰਗਣ ਲੱਗਾ, ਤੁਹਾਡੇ ਵਡੇਰੇ ਬਾਬੇ ਸੰਗਤ ਸਿੰਘ ਦੇ ਮੱਥੇ ਤੇ ਟੰਗੀ ਸੀ। ਹੋਰ ਗੁਰੂ ਕੀ ਕਰੇ? ਆਪਣੇ ਮੂਲ ਨਾਲ ਜੁੜੋ, ਆਪਣੇ ਮੁੱਢ ਨਾਲ ਜੁੜੋ। ਇਹ ਗੱਲ ਵਿੱਚੋਂ ਮੈਂ ਚੇਚੇ ਤੌਰ ਤੇ ਤਾਂ ਨਹੀਂ ਕਹੀ, ਸੁਭਾਵਿਕ ਆ ਗਈ। ਉਹਨਾਂ ਵਿੱਚ ਇੱਕ ਅਗੜ ਸਿੰਘ ਨਾਮ ਦਾ ਰੰਗਰੇਟਾ ਗੁਰੂ ਕਾ ਬੇਟਾ ਸੀ, ਮਜ਼੍ਹਬੀ ਸਿੰਘ। ਉਹਨੇ ਜਥੇਦਾਰ ਨੂੰ ਆਖਿਆ, ਬਾਬਾ ਜੀ ਸੇਵਾ ਮੈਂ ਨਾ ਕਰਾਂ? ਜਥੇਦਾਰ ਨੇ ਆਖਿਆ ਵੀ ਪੁੱਛ ਪੁੱਛ ਕੰਮ ਕਰਨ ਵਾਲੇ ਇਹੋ ਜਿਹੇ। ਬਾਬਾ ਅਗੜ ਸਿੰਘ ਉਸ ਜਸ ਲਖਪਤ ਰਾਏ ਦੇ ਭਰਾ ਜਸਪਤ ਰਾਏ ਹਾਥੀ ਤੇ ਬੈਠਾ ਸੀ ਮਾਰੀ 'ਚ, ਪਿੱਛੋਂ ਪੂਛ ਨੂੰ ਫੜ ਕੇ ਹਾਥੀ ਤੇ ਚੜ੍ਹ ਕੇ ਉਹਦੀ ਧੌਣ ਵੱਢ ਕੇ ਤੇ ਬਰਛੇ ਤੇ ਟੰਗ ਕੇ ਜਕਾਰੇ ਛੱਡਦਾ ਭਾਈ ਅਗੜ ਸਿੰਘ ਦੌੜ ਗਿਆ। ਔਰ ਇੱਥੋਂ ਗੁਰਮੁਖੋ ਪਹਿਲਾ ਛੋਟਾ ਘੱਲੂਘਾਰਾ ਹੋਇਆ। ਮੈਂ ਜਿਵੇਂ ਬੇਨਤੀ ਕੀਤੀ, ਉਦੋਂ ਆਪਣੇ ਘਰ ਨਹੀਂ ਸਨ ਹੁੰਦੇ। ਉਦੋਂ ਆਪਾਂ ਇਹ ਨਹੀਂ ਸੀ ਕਹਿੰਦੇ ਵੀ ਆਹ ਮਰੱਬਾ ਭਾਊ ਦਾ ਤੇ ਆਹ ਤਾਏ ਦਾ, ਉਦੋਂ ਆਪਣਾ ਕੋਈ ਘਰ ਨਹੀਂ ਸੀ। ਸਾਡੇ ਵਡੇਰੇ ਕਾਹਨੂੰਵਾਨ ਛੰਭ ਗਏ, ਮੈਂ ਉੱਥੇ ਪਰਸੋਂ ਕਥਾ ਕਰਕੇ ਆਇਆ, ਔਰ ਚੌਂ ਪਾਸਿਆਂ ਤੋਂ ਘੇਰਾ ਪਾਇਆ ਗਿਆ ਔਰ ਉਹਨਾਂ ਚ ਕਿਹੋ ਜਿਹੇ ਮਰਜ਼ੀ ਵੜੇ ਸਨ। ਇੱਕ ਉਦਾਹਰਨ ਦੇ ਕੇ ਮੈਂ ਅੱਗੇ ਚੱਲਾਂਗਾ। ਉਦੋਂ ਹਿੰਦੂ ਪਰਿਵਾਰਾਂ ਦੇ ਵਿੱਚੋਂ ਅੰਮ੍ਰਿਤ ਛਕ ਕੇ ਤੇ ਸਿੰਘ ਛਕਦੇ, ਤੇ ਜਿਨ੍ਹਾਂ ਦਾ ਬੱਚਾ ਸਿੰਘ ਛਕ ਦਾ ਅੰਮ੍ਰਿਤ ਛਕ ਲੈਂਦਾ, ਉਹਦੇ ਮਾਂ ਪਿਓ ਆਪਣੇ ਪਰਿਵਾਰ ਤੋਂ ਉਹਦੀ ਗਿਣਤੀ ਘਟਾ ਦਿੰਦੇ ਨੇ। ਜੇ ਦੋ ਨੇ ਅੰਮ੍ਰਿਤ ਛਕ ਲਿਆ ਨਾ ਤੇ ਚਾਰ ਪੁੱਤ ਨੇ, ਉਹ ਕਹਿੰਦਾ ਮੇਰੇ ਦੋ ਰਹਿ ਗਏ, ਦੋ ਮਰ ਗਏ ਨੇ, ਕਿਉਂਕਿ ਇਹ ਪਤਾ ਨਹੀਂ ਅੱਜ ਮਰ ਜੇ ਤੇ ਕਦ ਮਾਰਿਆ ਜਾਏ। ਇਹ ਸਾਡੀ ਹਾਲਤ ਸੀ। ਇੱਕ ਗੱਭਰੂ ਨੇ ਅੰਮ੍ਰਿਤ ਛਕਿਆ, ਉਹਦਾ ਨਾਮ ਬਲਵੰਤ ਸਿੰਘ ਸੀ। ਉਹਨੇ ਭੈਣ ਵਿਆਹੀ ਤੇ ਅੱਗੇ ਰਿਵਾਜ ਹੁੰਦਾ ਸੀ ਵੀ ਤਿੰਨ ਤਿੰਨ ਚਾਰ ਸਾਲ ਬਾਅਦ ਮੁਕਲਾਵਾ ਤੋਰਦੇ ਸਨ। ਕਹਿਣ ਲੱਗਾ, ਭੈਣ ਜੇ ਰੱਬ ਨੂੰ ਭਾਇਆ ਤੇ ਮੈਂ ਤੇਰਾ ਮੁਕਲਾਵਾ ਤੋਰਨ ਆਵਾਂਗਾ। ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਉਹ ਬੀਬੀ ਕਿਤੇ ਬਾਹਰ ਨਿਕਲੀ, ਜਿਵੇਂ ਆਪਣੀਆਂ ਧੀਆਂ ਭੈਣਾਂ ਪਾਥੀਆਂ ਪਾਥੀਆਂ ਜੋ ਹੋਰ ਕੰਮ ਕਰਦੀਆਂ ਨੇ। ਤੁਰਕਾਂ ਨੇ ਵੇਖ ਲਿਆ, ਬੀਬੀ ਨੂੰ ਚੁੱਕ ਕੇ ਲੈ ਗਏ ਤੇ ਬੀਬੀ ਕਹਿਣ ਲੱਗੀ, ਵੀਰੋ ਮੈਨੂੰ ਰੱਬ ਤੇ ਭਰੋਸਾ ਹੈ, ਮੇਰੇ ਨਾਲ ਧੱਕਾ ਨਾ ਕਰੋ, ਮੈਨੂੰ ਚਾਰ ਦਿਨ ਆਪਣੇ ਗੁਰੂ ਅੱਗੇ ਅਰਦਾਸ ਕਰ ਲੈਣ ਦਿਓ, ਜੇ ਮੇਰਾ ਹੋਵੇਗਾ ਤਾਂ ਮੈਨੂੰ ਛੁਡਾ ਲੇਗਾ, ਮੇਰੇ ਸਰੀਰ ਨੂੰ ਹੱਥ ਨਾ ਲਾਇਆ ਜੀ। ਕਹਿਣ ਲੱਗੇ ਵੀ ਇਹਦੇ ਵਿੱਚ ਕੀ ਹਰਜ ਹੈ, ਇਹ ਆਪਣੀ ਕੈਦ ਵਿੱਚ ਕਿੱਥੇ ਭੱਜ ਜਾਏਗੀ। ਬੀਬੀ ਨੇ ਅੰਨ ਜਲ ਨਹੀਂ ਛਕਿਆ, ਦਿਨੇ ਰਾਤ ਬਾਣੀ ਪੜ੍ਹਦੀ ਹੈ। ਪ੍ਰੇਮ ਦੀ ਤਾਰ ਪਹੁੰਚੀ ਤੇ ਭਾਈ ਬਲਵੰਤ ਸਿੰਘ ਆਇਆ, ਉਹਨੇ ਦੁਸ਼ਟਾਂ ਦੀ ਸਧਾਈ ਕੀਤੀ ਤੇ ਆਪਣੀ ਭੈਣ ਨੂੰ ਘੋੜੇ ਤੇ ਬਿਠਾ ਕੇ ਮਗਰ ਲੈ ਗਿਆ ਕਾਹਨੂੰਵਾਨ ਦੇ ਛੰਭ ਵਿੱਚ। ਉਸ ਕਾਹਨੂੰਵਾਨ ਦੇ ਛੰਭ ਦੇ ਵਿੱਚ ਜਿਹੜੇ ਆਪਾਂ ਘਰਾਂ ਵਿੱਚ ਅਖੰਡ ਪਾਠ ਕਰਾਉਂਦੇ ਤੇ ਜੋਤ ਜਗਾਉਂਦੇ ਨਾ, ਇਹ ਜੋਤ ਦੀ ਕੋਈ ਮਾਨਤਾ ਨਹੀਂ, ਇਹ ਜੋਤ ਉਦੋਂ ਤੋਂ ਪ੍ਰਚਲਿਤ ਹੋਈ ਜੇ ਜਿਹੜੀ ਆਪਾਂ ਅਖੰਡ ਪਾਠ ਦੇ ਮੌਕੇ ਤੇ ਕਰਾਉਂਦੇ ਆ। ਜੋਤ ਜਗਾਉਣਾ ਪਾਪ ਹੀ ਕੋਈ ਨਹੀਂ। ਸੰਤ ਬਾਬਾ ਕਰਤਾਰ ਸਿੰਘ ਮੈਨੂੰ ਮੈਂ ਉਹਨੂੰ ਪੁੱਛਿਆ ਕਿ ਮੈਂ ਕਿਹਾ ਮਹਾਂਪੁਰਸ਼ੋ ਕਈ ਥਾਵਾਂ ਤੇ ਸਾਨੂੰ ਜੋਤ ਬਾਰੇ ਕਹਿੰਦੇ ਨੇ। ਉਹ ਕਹਿੰਦੇ ਪੁੱਤਰੋ ਆਪਾਂ ਗੁਰਬਾਣੀ ਦੀ ਜੋਤ ਨੂੰ ਮੰਨਦੇ ਹਾਂ, ਕੋਈ ਜਗਾਈ ਜਾਵੇ ਕੋਈ ਬੁਝਾਈ ਜਾਵੇ, ਆਪਣਾ ਉਹਦੇ ਨਾਲ ਕੋਈ ਮਤਲਬ ਨਹੀਂ, ਪਰ ਤੁਸੀਂ ਬਾਣੀ ਪ੍ਰਤੀ ਸੁਚੇਤ ਰਹਿਣਾ ਕਿ ਇਹਦੇ 'ਚ ਕੋਈ ਢਿਲਾਈ ਨਾ ਆਵੇ। ਉਹ ਬੀਬੀ ਜ਼ਖਮੀ ਹੋ ਗਈ, ਉਹਦਾ ਨਾਂ ਸੀ Sundari Kaur, ਪਹਿਲਾਂ ਸੁੰਦਰੀ ਕਹਿੰਦੇ ਸਨ, ਮੁੜ ਕੇ ਅੰਮ੍ਰਿਤ ਛਕਿਆ ਤੇ ਬਣ ਗਈ Sundari Kaur. ਉਹ ਇੰਨੀ ਫੱਟੜ ਹੋਈ, ਉਹ ਆਪਣੇ ਭਰਾਵਾਂ ਨੂੰ ਕਹਿਣ ਲੱਗੀ, ਭਾਊ ਇੱਕ ਨਿੱਕਾ ਜਿਹਾ ਕੰਮ ਕਰੋ। ਕਹਿੰਦੇ ਕੀ? ਕਹਿੰਦੇ ਹਮੇਸ਼ਾ ਭਰਾਵਾਂ ਨੂੰ ਭੈਣ ਡੋਲੀ 'ਚ ਪਾਉਂਦੇ ਰਹੇ ਤੇ ਕੁਝ ਨਾ ਕੁਝ ਦੇ ਕੇ ਤੁਰਦੇ ਨੇ। ਮੈਂ ਪਤਾ ਨਹੀਂ ਦਿਹਾੜੀ ਦੀ ਪ੍ਰਾਹੁਣੀ ਆ ਕਿ ਪਲ ਦੀ ਪ੍ਰਾਹੁਣੀ ਆ, ਡੋਲੀ ਤੇ ਤਾਂ ਮੈਂ ਚੜ੍ਹਨਾ ਨਹੀਂ, ਤੁਸੀਂ ਮੈਨੂੰ ਫੱਟੇ ਤੇ ਪਾ ਕੇ ਤੋਰਨਾ, ਭੈਣ ਨੂੰ ਕਿਤੇ ਗੁਰਬਾਣੀ ਦਾ ਦਾਜ ਹੀ ਦੇ ਦਿਓ।
ਔਰ ਗੁਰਮੁਖੋ, ਉਸ ਮੌਕੇ ਛੱਪੜ ਦੇ ਵਿੱਚ ਕਿਉਂਕਿ ਮਕਾਨ ਤਾਂ ਹੈ ਕੋਈ ਨਹੀਂ ਸੀ, ਸਾਡੇ ਵਡੇਰੇ ਸਿੰਘਾਂ ਨੇ ਉਸ ਭੈਣ ਦੀ ਖੁਸ਼ੀ ਵਾਸਤੇ, ਗੁਰੂ ਦੀ ਰਹਿਮਤ ਵਾਸਤੇ ਛੱਪੜ ਵਿੱਚ ਅਖੰਡ ਪਾਠ ਕੀਤਾ। ਜਦੋਂ ਭੋਗ ਪਿਆ ਤੇ ਬੀਬੀ ਸੁੰਦਰ ਕੌਰ ਰੱਬ ਨੂੰ ਪਿਆਰੀ ਹੋ ਗਈ, ਜਿਹਨੂੰ ਆਮ ਕਰਕੇ ਆਪਾਂ ਬੀਬੀ ਸੁੰਦਰੀ ਕਹਿੰਦੇ ਆ। ਉਹ ਅੰਮ੍ਰਿਤਧਾਰੀ ਸੀ, ਇਸ ਕਰਕੇ ਉਹਨੂੰ ਸੁੰਦਰੀ ਨਹੀਂ ਕਹਿਣਾ ਚਾਹੀਦਾ, ਉਹਨੂੰ ਸੁੰਦਰ ਕੌਰ ਕਹਿਣਾ ਚਾਹੀਦਾ ਹੈ। ਔਰ ਉਸ ਘੱਲੂਘਾਰੇ ਦੇ ਵਿੱਚ ਆਪਣੀ ਕੌਮ ਦੇ ਦਸ ਹਜ਼ਾਰ ਮਾਈ ਭਾਈ ਵੱਡੇ ਛੋਟੇ ਸ਼ਹੀਦ ਹੋ ਗਏ।